ਤੇ ਮੈਂ ਜਸ ਕੌਰ ਕਮਾਲਪੁਰ ਤੋਂ, ਤੇ ਅਸੀਂ ਅੱਜ ਇਹੀ ਕਵਾਂਗੇ, ਤੁਸੀਂ ਚਮਾਰ ਵਨ ਪਹਿਲਾਂ ਫਿਲਮ ਦੇਖੀ ਹੈ ਜੀ, ਉਹਨੂੰ ਬਹੁਤ ਜ਼ਿਆਦਾ ਪਿਆਰ ਦਿੱਤਾ ਹੈ, ਦੇਖ ਰਹੇ ਹੋ, ਤੇ ਸਾਨੂੰ ਉਮੀਦ ਹੈ ਆਉਣ ਵਾਲੀ ਫਿਲਮ ਨੂੰ ਵੀ ਤੁਸੀਂ ਬਹੁਤ ਜ਼ਿਆਦਾ ਪਿਆਰ ਦਿਓਗੇ, ਕਿਉਂਕਿ ਸਾਡਾ ਮਕਸਦ ਇਹੀ ਹੈ ਕਿ ਆਉਣ ਵਾਲੀ ਜਨਰੇਸ਼ਨ ਨੂੰ ਜਾਗਰੂਕ ਕੀਤਾ ਜਾਵੇ, ਹਨਾ ਜੀ। ਹੁਣ ਦੇਖੋ, ਵਹਿਮਾਂ ਭਰਮਾਂ 'ਚ ਆਪਾਂ ਬਹੁਤ ਪੈ ਗਏ ਆ। ਕੋਈ ਸਿਆਣਾ ਦੱਸਦਾ ਟੂਣਾ ਟੰਮਣਾ, ਆਪਾਂ ਬਹੁਤ ਜਲਦੀ ਯਕੀਨ ਕਰ ਲੈਂਦੇ ਹਾਂ ਉਹ ਚੀਜ਼ਾਂ ਤੇ, ਪਰ ਜੋ ਆਪਣੇ ਗੁਰੂ ਮਹਾਰਾਜ ਆਪਾਂ ਨੂੰ ਦੱਸਦੇ ਨੇ, ਜੀਣਾ ਸਿਖਾਉਂਦੇ ਨੇ, ਕੁਛ ਵੀ ਦੱਸਦੇ ਨੇ, ਆਪਾਂ ਉਹ ਚੀਜ਼ ਤੇ ਅਮਲ ਨਹੀਂ ਕਰਦੇ। ਤੇ ਸਾਡੀ ਇਹੀ ਕੋਸ਼ਿਸ਼ ਹੈ ਵੀ ਸਾਡੀ ਫਿਲਮ ਚਮਾਰ ਟੂ ਨੂੰ ਦੇਖੋ ਤੇ ਉਹਦੇ ਤੋਂ ਕੁਛ ਸਿੱਖੋ, ਸਾਡੇ ਗੁਰੂ ਮਹਾਰਾਜ ਦੇ ਕਹਿਣ ਤੇ ਲੱਗੋ, ਜਿੱਦਾਂ ਉਹ ਸਮਝਾਉਂਦੇ ਆ, ਉਹਦੇ ਵਿੱਚ ਮੈਸੇਜ ਦਿੱਤਾ ਗਿਆ, ਸਮਝਾਇਆ ਗਿਆ, ਉਹ ਚੀਜ਼ਾਂ ਤੇ ਅਮਲ ਕਰੋ।